City of Calgary ਅਤੇ Rocky View County ਨੇ ਇੱਕ ਨਵੀਂ ਪਾਰਟਨਰਸ਼ਿਪ ਕੀਤੀ ਹੈ। ਪਾਰਟਨਰਸ਼ਿਪ ਰਾਹੀਂ ਲੋਕਲ ਇਕਨੋਮੀ ਨੂੰ ਕਹਿੰਦੇ $7 ਬਿਲੀਅਨ ਤੱਕ ਦਾ ਫਾਇਦਾ ਹੋਣਾ ਹੈ ਤੇ 30,000 ਦੇ ਕਰੀਬ ਜੌਬਸ ਜਨਰੇਟ ਹੋਣੀਆਂ। ਸਾਡੇ ਨਾਲ ਨੇ Rocky View County ਦੇ ਡਿਵੀਜ਼ਨ 6 ਤੋਂ ਕਾਉਂਸਲਰ Sunny Samra। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਸ ਪਾਰਟਨਰਸ਼ਿਪ ਬਾਰੇ ਵੀ ਇਹ ਕਿਵੇਂ ਕੰਮ ਕਰੂਗੀ, ਕਿਵੇਂ ਦੋਨੋਂ ਮਿਊਨਿਸਪੈਲਿਟੀਜ਼ ਨੂੰ, ਦੋਨੋਂ ਸ਼ਹਿਰਾਂ ਨੂੰ ਫਾਇਦਾ ਹੋਵੇਗਾ। ਸਨੀ ਜੀ, ਬਹੁਤ ਬਹੁਤ ਸਵਾਗਤ ਹੈ।
Thank you, Shubhkarman, thank you for having me. ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਨੂੰ, ਤੁਸੀਂ ਇਹਨੂੰ ਇੱਕ ਕਾਬਿਲ ਤਾਰੀਫ ਖਬਰ ਸਮਝਿਆ ਤੇ ਇੱਥੇ ਆਏ ਹੋ ਤੇ ਕੁਐਸਚਨਸ ਪੁੱਛਣ ਲਈ। I'm here to answer all those questions.
Sunny, ਸਭ ਤੋਂ ਪਹਿਲਾਂ ਤਾਂ $7 ਬਿਲੀਅਨ ਫਿਗਰ ਬਹੁਤ ਵੱਡਾ ਹੈ ਤੇ ਪਾਰਟਨਰਸ਼ਿਪ ਕਹੀ ਜਾ ਰਹੀ ਇਕਨੋਮਿਕ ਦੋਨਾਂ ਦੇ ਵਿਚਕਾਰ। ਇਹਦੀ ਥੋੜੀ ਇਨਸਾਈਟਸ ਦੱਸਿਓ ਵੀ ਕਿਸ ਤਰ੍ਹਾਂ ਦਾ ਪ੍ਰੋਜੈਕਟ ਹੈ, ਕੀ ਇਹ ਪ੍ਰੋਗਰਾਮ ਹੈ ਤੇ ਕਿਵੇਂ ਇਹ ਸਭ ਕੁਝ ਜਨਰੇਟ ਹੋਵੇਗਾ।
Shubhkarman, ਇਹ ਬਹੁਤ ਇੱਕ ਥੋੜਾ ਜਿਹਾ ਲੰਬਾ ਸਫ਼ਰ ਹੈ। ਥੋੜਾ ਜਿਹਾ ਪਿੱਛੇ ਸ਼ੁਰੂ ਕਰਦੇ ਹਾਂ। ਜਦੋਂ ਅਸੀਂ ਜਦ 2021 ਇਲੈਕਸ਼ਨ ਤੋਂ ਬਾਅਦ ਇਲੈਕਟ ਹੋਏ ਸੀ, ਇਹ ਸਟਾਰਟ ਹੋਇਆ ਸੀ as an annexation. City of Calgary ਇਹ ਲੈਂਡਸ ਐਨੈਕਸ ਕਰਨਾ ਚਾਹੁੰਦਾ ਸੀ, ਪਰ ਫਿਰ ਉਸ ਐਨ ਦੋ ਨਾ ਤਾਲੀ ਦੋਨੇ ਹੱਥਾਂ ਨਾਲ ਵੱਜਦੀ ਹੈ। City of Calgary ਤੇ ਰੌਕੀ ਵਿਊ ਨੇ ਸੋਚਿਆ, ਜੇ ਇਹ ਅੱਜ ਦੀ ਤਰੀਕ 'ਚ ਤੇਰੀ ਲੈਂਡ ਜਾਂ my land or your land, ਇਹ ਕੋਈ ਗੱਲ ਰਹਿ ਨਹੀਂ ਗਈ, it's without barriers. ਜੇ ਸਾਨੂੰ ਕੋਈ ਓਪਰਚੁਨਿਟੀ ਮਿਲ ਰਹੀ ਹੈ, ਵਾਈ ਆਪਾਂ ਇਹ ਰਲ ਮਿਲ ਕੇ ਕਿਉਂ ਨਹੀਂ ਕੋਈ ਇਹੋ ਜਿਹੇ ਡੀਲ ਬਣਾਈਏ ਜਿਹਦੇ 'ਚ ਤੁਹਾਨੂੰ ਵੀ ਫਾਇਦਾ ਹੋਵੇ ਤੇ ਸਾਨੂੰ ਵੀ ਫਾਇਦਾ ਹੋਵੇ, ਰਾਦਰ ਦੈਨ ਇਹ ਮੇਰੇ ਕੋਲ ਆਵੇ ਬਿਜ਼ਨਸ ਜਾਂ ਤੁਹਾਡੇ ਕੋਲ ਆਵੇ। ਸੋ ਇਹਨੂੰ 2-3 ਸਾਲ ਲੱਗੇ ਇੱਥੇ ਤੱਕ ਪਹੁੰਚਦੇ ਹੋਏ ਤੇ ਇਵੈਂਚੁਅਲੀ ਇੱਕ ਪ੍ਰੋਪੋਜੀਸ਼ਨ ਆਇਆ ਸੀ ਜਿਹੜਾ $7 billion in the jobs ਆਪਾਂ ਗੱਲ ਕਰ ਰਹੇ ਹਾਂ, ਉੱਥੋਂ ਗੱਲ ਸ਼ੁਰੂ ਹੋਈ ਸੀ। ਅੱਜ ਬੜਾ ਫਖਰ ਮਹਿਸੂਸ ਕਰਦੇ ਹਾਂ ਕਿ ਅਸੀਂ ਕੋਲੈਬੋਰੇਟਿਵਲੀ ਚੱਲ ਕੇ ਇੱਕ ਇਤਿਹਾਸਿਕ ਫਰਸਟ ਇਨ ਅਲਬਰਟਾ, ਦੋ ਮਿਊਨਿਸਪੈਲਿਟੀਆਂ ਰਲ ਕੇ ਇੱਕ ਇਹੋ ਜਿਹੇ ਪਲੇਟਫਾਰਮ ਤੇ ਪਹੁੰਚੀਆਂ ਨੇ ਜਿੱਥੇ shared revenue and shared cost ਨਾਲ ਇੱਕ ਡੀਲ ਐਗਰੀਮੈਂਟ ਸਾਈਨ ਹੋ ਚੁੱਕਿਆ।
ਇਕਨੋਮੀ ਅੱਜ ਕੱਲ੍ਹ ਸਭ ਤੋਂ ਵੱਡਾ ਫੋਕਸ ਹੈ, ਹਰ ਕੋਈ ਇਸ ਬਾਰੇ ਗੱਲ ਕਰ ਰਿਹਾ, ਚਾਹੇ ਲੋਕਲ ਲੈਵਲ ਦੀ ਹੋਵੇ, ਚਾਹੇ ਨੈਸ਼ਨਲ ਲੈਵਲ ਦੀ ਹੋਵੇ, ਕਿਉਂਕਿ ਟੈਰਿਫਸ ਦਾ ਥ੍ਰੈਟ ਹੈਗਾ। ਤੇ ਸਾਰੇ ਜਾਣੇ ਸੋਚ ਰਹੇ ਵੀ ਡਿਪੈਂਡੈਂਸੀ ਕਿਵੇਂ ਘਟਾਈ ਜਾਵੇ ਅਮਰੀਕਾ ਤੇ। ਤੇ ਜਿਹੜਾ ਇਹ ਨਵੀਂ ਪਾਰਟਨਰਸ਼ਿਪ ਹੈ, ਕਿ ਇਹਨਾਂ ਸਾਡੀ ਜਿਹੜੀ ਡਿਪੈਂਡੈਂਸੀ ਹੈ ਘਟੂਗੀ ਉਸ ਦੇ ਉੱਤੇ, ਕਿ ਅਸੀਂ ਡਾਈਵਰਸੀਫਾਈ ਕਰਨ ਜਾ ਰਹੇ
ਯੂਐਸ ਟੈਰਿਫਸ ਇੱਕ ਥ੍ਰੈਟ ਤਾਂ ਹੈਗੇ ਅੱਜ ਦੀ ਤਰੀਕ 'ਚ ਪੂਰੇ ਕੈਨੇਡਾ ਦੇ ਉੱਤੇ, ਬਟ ਐਜ਼ ਅ ਮਿਊਨਿਸਪੈਲਿਟੀ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਰਲ ਮਿਲ ਕੇ ਜੇ ਚੱਲੀਏ, ਕਿਉਂਕਿ ਬਿਜ਼ਨੈਸਸ ਨੂੰ ਬਾਉਂਡਰੀਜ਼ ਨਹੀਂ ਪਤਾ। ਉਹਨਾਂ ਨੂੰ ਇਹ ਨਹੀਂ ਫਰਕ ਪੈਂਦਾ ਕਿ ਮੈਂ ਇੱਥੇ ਜਾਂ ਉੱਥੇ। ਉਹਨਾਂ ਲਈ ਤਾਂ ਬੋਟਲਨੈਕਸ ਘੱਟ ਤੋਂ ਘੱਟ ਹੋਣੇ ਚਾਹੀਦੇ ਆ ਤੇ ਇਕਨੋਮਿਕ ਗਰੋਥ ਹੋਣੀ ਚਾਹੀਦੀ ਆ। ਇਹ ਅਸੀਂ ਇਸ ਡੀਲ ਦੇ ਥਰੂ, ਪ੍ਰੇਰੀ ਇਕਨੋਮਿਕ ਗੇਟਵੇ ਦੇ ਥਰੂ ਉਹਨੂੰ ਰਿਡਿਊਸ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਹੱਦ ਤੱਕ ਇੰਟਰ ਮਿਊਨਿਸਪੈਲਿਟੀ, ਇੰਟਰ ਪ੍ਰੋਵਿੰਸ ਜਿਹੜੇ ਬੈਰੀਅਰਸ ਨੇ, ਬੋਟਲਨੈਕਸ ਨੇ, ਉਹ ਘੱਟ ਹੋ ਜਾਣਗੇ। ਥ੍ਰੈਟ ਹੈਗਾ, but what we can do within our scope, ਅਸੀਂ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕੁਝ ਹੱਦ ਤੱਕ ਸਕਸੈਸਫੁਲ ਹੋਏ ਹਾਂ।
ਹਾਂ।
ਜਿਹੜੇ ਰੈਵਨਿਊ ਜਨਰੇਸ਼ਨ ਹੈ, ਇਹ ਕਿਵੇਂ, ਕੋਈ ਇੰਡਸਟਰੀਜ਼ ਵਗੈਰਾ ਵੀ ਇੱਥੇ ਆਉਣਗੀਆਂ ਕਿ ਜੋ ਆਲਰੇਡੀ ਅਸੀਂ ਪ੍ਰੋਡਿਊਸ ਕਰ ਰਹੇ ਹਾਂ ਉਹਨੂੰ ਹੀ ਅਸੀਂ ਸਪਲਾਈ ਵਗੈਰਾ ਕਰਨਾ ਅੱਗੇ?
ਇਹ ਸ਼ੁਭਕਰਮਨ ਥੋੜਾ ਜਿਹਾ ਪ੍ਰੀਮੈਚੁਰ ਹੈ। It's inland port, so inland port ਕੀ ਹੋਊਗਾ? ਸਾਰਾ ਜਿੱਦਾਂ ਮਟੀਰੀਅਲ ਟ੍ਰੇਨਸ ਦੇ ਥਰੂ ਆਊਗਾ, ਉੱਥੇ ਆਊਗਾ, ਡਿਸਟ੍ਰੀਬਿਊਟ ਹੋਊਗਾ। ਕੈਲਗਰੀ ਵਿੱਚ ਏਅਰਪੋਰਟ ਹੈਗਾ, ਕੈਲਗਰੀ ਵਿੱਚ ਰੋਡਸ ਇਨਫਰਾਸਟ੍ਰਕਚਰ ਹੈਗਾ, ਕੈਲਗਰੀ ਵਿੱਚ ਹੁਣ ਇੱਕ rail connected with air and roads, ਇੱਕ 3 ਇਨ 1 ਸਿਸਟਮ ਬਣ ਜਾਊਗਾ। ਸਾਡੇ ਕੋਲ ਕੋਈ ਲੈਕਿੰਗ ਸੀਗੀ ਜਿਹੜੀ ਟ੍ਰੇਨ ਦੀ ਇਨਲੈਂਡ ਪੋਰਟ ਸੀਗਾ। We have CN in Rocky View County, ਉਹ ਵੀ ਸੁੱਖ ਨਾਲ ਮੇਰੇ ਡਿਵੀਜ਼ਨ 'ਚ ਹੀ ਆਉਂਦੀ ਹੈ, but this will be a little different inland port, ਜਿਹਦੇ 'ਚ ਇੱਕ logistics centre cum distribution centre ਬਣ ਜਾਊਗਾ, ਜਿਹਦੇ 'ਚ ਰੇਲ, ਰੋਡ ਐਂਡ ਏਅਰ the access ਹੋਊਗਾ, ਵੈਰੀ ਕਨਵੀਨੀਅੰਟ ਐਕਸੈਸ ਹੋਊਗਾ for flow of goods.
30,000 ਦੇ ਜੌਬਸ ਦਾ ਅਨੁਮਾਨ ਲਾਇਆ ਜਾ ਰਿਹਾ ਹੈ ਵੀ ਅਗਲੇ 10 ਤੋਂ 12 ਸਾਲਾਂ ਜਨਰੇਟ ਹੋਣਗੀਆਂ। ਕੀ ਕੋਈ ਇੱਕ ਸਪੈਸੀਫਿਕ ਫੀਲਡ ਦੇ ਵਿੱਚ ਹੋਣਗੀਆਂ ਕਿ ਕੋਈ ਵੱਖ ਵੱਖ, ਤੁਸੀਂ ਦੱਸ ਸਕਦੇ ਹੋ ਕਿਹੜੀ ਕਿਹੜੀ ਫੀਲਡ 'ਚ ਹੋ ਸਕਦੀਆਂ ਨੇ?
ਅਗੇਨ, ਥੋੜਾ ਜਿਹਾ ਅਰਲੀ ਹੋਊਗਾ। ਆਬਵੀਅਸਲੀ ਜੌਬਸ ਹੋਣਗੀਆਂ, starting from construction jobs and infrastructure jobs, but it will get, ਕਿਉਂਕਿ ਉੱਥੇ ਵੇਅਰਹਾਊਸਿੰਗ ਹੋਣੀ ਹੈ ਉੱਥੇ। It's not ਥੋੜਾ ਜਿਹਾ different, it's not a normal warehousing system, it's rail based inland port ਹੈ, ਸੋ ਰੇਲ ਬੇਸਡ ਜੌਬਸ ਹੋਣਗੀਆਂ, ਹਾਈ ਪੇਇੰਗ ਜੌਬਸ ਹੋਣਗੀਆਂ, ਆਬਵੀਅਸਲੀ ਸਮ ਅਦਰ ਜੌਬਸ ਵੀ ਹੋਣਗੀਆਂ। ਬਟ ਇਹ ਇੱਕ ਟ੍ਰਿਗਰ ਹੁੰਦਾ ਹੈ ਜੀ, ਇੱਕ ਇਹੋ ਜਿਹਾ ਤੁਹਾਨੂੰ ਐਂਕਰ ਮਿਲ ਜਾਂਦਾ ਜਿਹਦੇ ਨਾਲ ਕਾਫੀ ਹੱਦ ਤੱਕ ਇੱਕ ਜੌਬਸ ਸਰਾਊਂਡਿੰਗ ਏਰੀਆਜ਼ 'ਚ ਜਾਂਦੀਆਂ ਨੇ, ਐਂਡ it's a flow. ਇੱਕ ਚੀਜ਼ ਤੋਂ ਸ਼ੁਰੂ ਹੋ ਕੇ ਕਾਫੀ ਹੱਦ ਤੱਕ ਜਾਣਗੀਆਂ। It's a estimate and it could grow, but ਥੋੜਾ ਜਿਹਾ ਹਜੇ ਅਰਲੀ ਹੈ ਦੱਸਣ ਨੂੰ ਕਿ ਕਿਹੜੀ ਸੈਕਟਰ 'ਚ ਕਿਹੜੀ ਕਿਹੜੀ ਜੌਬਸ ਹੋਣਗੀਆਂ।
ਜਿਹੜਾ ਆਪਣਾ ਇਕਨੋਮਿਕ ਗੇਟਵੇ ਕਹਿ ਰਹੇ ਨੂੰ, ਪ੍ਰੇਰੀ ਇਕਨੋਮਿਕ ਗੇਟਵੇ, ਇਹਦੇ ਬਾਰੇ ਥੋੜਾ ਦੱਸ ਸਕਦੇ ਹੋ ਵੀ ਕਿਵੇਂ ਵਰਕ ਕਿਵੇਂ ਕਰੋ? ਕਿਉਂਕਿ ਲੇਮੈਨ ਨੂੰ ਸਮਝਣਾ ਔਖਾ ਹੈਗਾ, ਥੋੜੀ ਟੈਕਨੀਕੈਲਿਟੀ ਵੀ ਆ ਜਾਂਦੀ, ਥੋੜਾ ਸਮਝਾ ਸਕਦੇ ਹੋ ਸਾਡੇ ਲਿਸਨਰਸ ਨੂੰ?
ਇਹ ਬਹੁਤ ਹੀ ਕੰਪਲੈਕਸ ਡੀਲ ਐਗਰੀਮੈਂਟ ਕਹਿ ਦਿੰਦੇ ਆਪਾਂ, ਬਾਰ-ਬਾਰ ਇਹਨੂੰ ਡੀਲ ਐਗਰੀਮੈਂਟ ਕਹਿ ਦਿੰਦੇ। ਇਹ ਲੈਂਡ ਹੈਗੀ ਜੀ ਰੌਕੀ ਵਿਊ ਕਾਉਂਟੀ 'ਚ।
ਠੀਕ ਹੈ ਜੀ।
ਰਿਲੇਸ਼ਨ ਸਾਡਾ ਐਗਰੀਮੈਂਟ ਹੋਇਆ City of Calgary ਨਾਲ। ਸੋ ਬੜਾ ਕੰਪਲੈਕਸ ਹੈ ਕਿਉਂਕਿ ਸਰਵਿਸਿਜ਼ ਆਣੀ ਹੈ, ਵਾਟਰ, ਵੇਸਟ ਵਾਟਰ ਆਉਣਾ City of Calgary ਤੋਂ, ਲੈਂਡ ਰੌਕੀ ਵਿਊ ਵਿੱਚ, ਜਿਹੜਾ ਏਰੀਆ ਸਟਰਕਚਰ ਪਲਾਨ ਹੈ ਉਹ ਰੌਕੀ ਵਿਊ ਦਾ। ਸੋ ਹਰੇਕ ਕੰਮ ਮਿਊਨਿਸਪੈਲਿਟੀ, ਬਹੁਤ ਮਿਊਨਿਸਪੈਲਿਟੀਜ਼ ਨੇ ਆਪਦੇ ਆਪਦੇ ਇਨਸ ਦੇਣੇ ਆ, like water and waste water servicing ਆਪਾਂ ਕਹਿ ਲਈਏ ਸਿਟੀ ਤੋਂ ਆਉਣੀ ਹੈ, lands and everything, transportation county ਤੋਂ ਆਉਣਾ। ਇਹ ਰਲ ਮਿਲ ਕੇ ਇੱਕ ਕਾਸਟ ਆਊਗੀ ਇੱਕ ਪ੍ਰੋਜੈਕਟ ਦੀ ਤੇ ਰਲ ਮਿਲ ਕੇ ਰੈਵਨਿਊ ਸ਼ੇਅਰਿੰਗ ਹੋਊਗੀ, but the bigger focus is economic opportunity and growth. ਜੇ ਮੈਂ ਤੁਹਾਨੂੰ ਉਹਦੀ ਡਿਟੇਲ ਲੱਗਣ ਲੱਗ ਜਾ, ਸਾਨੂੰ 2-2.5 ਸਾਲ ਲੱਗ ਗਏ ਇੱਥੇ ਤੱਕ ਪਹੁੰਚਣ ਨੂੰ ਤੇ ਆਪਾਂ ਇੰਨੀ ਘੱਟ ਸਮੇਂ 'ਚ ਇਹਨੂੰ ਸ਼ਾਇਦ ਨਹੀਂ ਸੋਲਵ ਕਰ ਸਕਾਂਗੇ। It's a complex thing, but ਖੁਸ਼ੀ ਇਸ ਗੱਲ ਦੀ ਹੈ ਕਿ ਇੰਟੈਂਸ਼ਨ ਸੀਗੀ ਦੋਨੇ ਮਿਊਨਿਸਪੈਲਿਟੀਆਂ ਦੀਆਂ ਰਲ ਕੇ ਕੰਮ ਕਰਨ ਨੂੰ। ਉਹ ਰਲ ਕੇ ਕੰਮ ਹੋਇਆ ਤੇ ਉਹਦੀ ਸਫਲਤਾ ਅੱਜ ਸਾਨੂੰ ਇਸ ਲਈ ਅਸੀਂ ਇੱਥੇ ਗੱਲ ਕਰ ਰਹੇ ਹਾਂ।
ਕਿਉਂਕਿ ਇਹਨੂੰ ਇਤਿਹਾਸਕ ਦੱਸਿਆ ਗਿਆ, ਹਿਸਟੋਰਿਕ ਕਿਹਾ ਜਾ ਰਿਹਾ ਹੈਗਾ, ਤਾਂ ਉਹ because of ਜਿਹੜਾ ਇੰਨਾ ਨੰਬਰ, ਵੱਡਾ ਨੰਬਰ ਹੈ $7 ਬਿਲੀਅਨ, ਤਾਂ ਕਰਕੇ ਹੈ ਕਿ ਇਹੋ ਜਿਹੀ ਪਾਰਟਨਰਸ਼ਿਪ ਪਹਿਲਾਂ ਹੋਈਆਂ ਨਹੀਂ ਹੈਗੀਆਂ ਕਦੇ?
ਦੋਨੇ ਹੀ ਨੇ ਜੀ। ਦੇਖੋ, ਡਾਲਰਸ ਤਾਂ ਵੱਧ ਘੱਟ ਜਾਂਦੇ ਨੇ, ਪਰ ਮੇਰੇ ਪਰਸਪੈਕਟਿਵ ਤੋਂ ਜਿਹੜੀ ਵੱਡੀ ਗੱਲ ਹੈਗੀ ਹੈ, ਉਹ ਹੈਗੀ ਹੈ ਕਿ ਦੋ ਮਿਊਨਿਸਪੈਲਿਟੀਆਂ ਰਲ ਕੇ ਇੱਕ ਪਲੇਟਫਾਰਮ ਤੇ ਸਾਂਝਾ ਕੰਮ ਕਰਨ ਨੂੰ ਤਿਆਰ ਹੋਈਆਂ ਹਨ, ਕਿਉਂਕਿ ਅੱਗੇ ਅਲਬਰਟਾ ਚ ਜਿੱਥੇ ਤੱਕ ਮੇਰੀ ਅੰਡਰਸਟੈਂਡਿੰਗ ਹੈ, ਇਹੋ ਜਿਹੀ ਕੋਆਪਰੇਸ਼ਨ ਨਹੀਂ ਹੋਈ ਹੈ। ਤੇ ਥੋੜੀ ਸਾਡੀ ਪਿਛਲੀ ਹਿਸਟਰੀ ਵੀ ਹੈਗੀ ਜਿਹੜੀ ਰੌਕੀ ਵਿਊ ਤੇ ਕੈਲਗਰੀ ਦੀ was not the best. So ਇਸ ਕਾਉਂਸਲ ਨੂੰ ਆਫ ਰੌਕੀ ਵਿਊ ਐਂਡ ਇਸ the council of Calgary, ਇਹਨਾਂ ਨੂੰ ਮੈਂ ਅਪਰੀਸ਼ੀਏਟ ਕਰੂੰਗਾ, ਕਮੈਂਡ ਕਰੂੰਗਾ ਕਿ ਇਹਨਾਂ ਦੀ ਸਾਰੇ ਇਕੱਠੇ ਚੱਲੇ ਆ, ਸਾਰੇ ਕੰਸੈਂਸਸ 'ਚ ਤਾਂ ਇਹ ਹੋ ਸਕਿਆ, because ਜੇ ਇੱਕ ਵੀ ਪਾਰਟੀ ਨਹੀਂ ਐਗਰੀ ਕਰਦੀ ਤੇ ਅੱਜ ਅਸੀਂ ਜਿੱਥੇ ਅਸੀਂ ਪਹੁੰਚ ਗਏ ਇੱਥੇ ਸ਼ਾਇਦ ਨਾ ਪਹੁੰਚ ਸਕਦੇ।
ਪਰ ਪਹਿਲਾਂ ਖਿੱਚੋਤਾਣ ਚੱਲਦੀ ਸੀ, ਬਣਦੀ ਨਹੀਂ ਸੀ, ਲੱਗਦੀ ਸੀ?
ਤੇ ਬਣਦੀ ਤਾਂ ਹਮੇਸ਼ਾ ਹੁੰਦੀ ਹੈ ਜੀ, ਇੱਕ ਪੁਆਇੰਟ ਟੂ ਪੁਆਇੰਟ ਗੱਲ ਹੁੰਦੀ ਹੈ, ਕਦੇ ਬਣਦੀ ਹੈ, ਕਦੇ ਨਹੀਂ ਬਣਦੀ। It's not ਬਣਦੀ ਨਹੀਂ ਬਣਦੀ, ਐਗਰੀਮੈਂਟ ਡਿਸਐਗਰੀਮੈਂਟ ਹੋ ਜਾਂਦੇ ਆ। ਬਣਦੀ ਨਹੀਂ ਬਣਦੀ, ਬਣਨੀ ਤਾਂ ਹਮੇਸ਼ਾ, ਜੇ ਨਹੀਂ ਬਣੂਗੀ ਤਾਂ ਕਿੱਥੇ ਜਾਵਾਂਗੇ? ਇੱਕ ਦੂਜੇ ਨਾਲ ਰਲ ਕੇ ਹੀ ਚੱਲਾਂਗੇ।
ਜੀ, ਤੇ ਇਹਦੇ ਵਿੱਚ ਫਿਰ ਇਨਵੈਸਟਮੈਂਟ ਰੌਕੀ ਵਿਊ ਵੱਲੋਂ ਕਿੰਨੀ ਹੋ ਰਹੀ ਹੈ ਤੇ City of Calgary ਵੱਲੋਂ ਕਿੰਨੀ ਹੋ ਰਹੀ ਹੈ, ਵੀ ਦੱਸ ਸਕਦੇ ਹੋ?
ਇਹ ਇੱਕ ਫਾਰਮੂਲਾ ਜਨਰੇਟ ਹੋਇਆ ਸੀਗਾ ਤੇ it's based on ins and outs, so ਕਿੰਨੀ ਇਨਪੁਟ ਹੈ, ਕਿੰਨੀ ਕੰਟਰੀਬਿਊਸ਼ਨ ਹੈ, ਉਸ ਹਿਸਾਬ ਨਾਲ ਆਊਟਪੁੱਟ ਹੋਊਗੀ, ਰੈਵਨਿਊ ਸ਼ੇਅਰਿੰਗ ਹੋਊਗੀ। It's a little bit under the wraps right now, but soon you will find out.
ਕਿਉਂਕਿ ਕੈਲਗਰੀ ਦੀ ਆਮਦਨ ਆਫ ਕੋਰਸ ਰੌਕੀ ਵਿਊ ਨਾਲੋਂ ਜ਼ਿਆਦਾ ਹੈਗੀ ਆ, ਤਾਂ ਫਿਰ ਕੀ ਉਹਨਾਂ ਦਾ ਹਿੱਸਾ ਵੀ ਜ਼ਿਆਦਾ ਹੋਊਗਾ?
Again, it's a conversation. ਇਹ 'ਚ ਹਿੱਸੇਦਾਰੀ ਐਂਡ ਸਭ ਕੁਝ ਸੌਰਟ ਆਊਟ ਕੀਤਾ ਗਿਆ, ਪਰ ਅਸੀਂ ਅਜੇ ਬਾਹਲਾ ਨਹੀਂ ਦੱਸਣਾ ਚਾਹਾਂਗੇ ਕਿ ਡਿਟੇਲਸ ਕੀ ਨੇ, and we people will know. It's not ਕੋਈ ਇਹ ਲੁਕਾਉਣ ਵਾਲੀ ਗੱਲ ਨਹੀਂ ਹੈ, ਬਟ ਆ ਸਾਡਾ ਇਸ ਵਕਤ ਇਹ ਡੀਲ ਐਗਰੀਮੈਂਟ ਪਬਲਿਕ ਕਰਨ ਦਾ ਨੋਟ ਇੱਕੋ ਰੀਜ਼ਨ ਸੀਗਾ, ਜਿਹੜਾ main reason, one of the other reason, ਬਹੁਤ ਦੇਰ ਤੋਂ ਲੋਕੀ ਵੇਟ ਕਰ ਰਹੇ ਸੀ ਕਿ ਕੀ ਹੋ ਰਿਹਾ, ਕੀ ਬਣ ਰਿਹਾ। ਪਲੱਸ ਹੁਣ ਅਸੀਂ federal and provincial levels and other levels of private bank sectors ਤੋਂ ਫਾਈਨੈਂਸਿੰਗ ਲੈ ਸਕਦੇ ਕਿ ਸਾਡੇ ਕੋਲ ਇੱਕ ਰਾਜੀਨਾਮਾ ਹੋ ਗਿਆ, ਕਿਉਂਕਿ ਲੋਕਾਂ ਦੇ ਮਨ 'ਚ ਅਨਸਰਟਨਟੀ ਸੀਗੀ ਕਿ ਤੁਸੀਂ ਕਿੱਥੇ ਖੜੇ ਹੋ। ਅੱਜ ਅਸੀਂ ਦੱਸ ਸਕਦੇ ਹਾਂ, ਜੇ ਪ੍ਰੋਵਿੰਸ ਕੋਲ ਜਾਈਏ ਜਾਂ ਫੈਡਰਲ ਲੈਵਲ ਕੋਲ ਜਾਈਏ, ਕਿ ਸਾਡਾ ਇੱਕ ਐਗਰੀਮੈਂਟ ਹੋ ਗਿਆ ਦੋ ਮਿਊਨਿਸਪੈਲਿਟੀਆਂ ਦਾ, ਅਸੀਂ ਹੁਣ ਗਾਂਹ ਵਧਣ ਲਈ ਤਿਆਰੀ ਕਰ ਰਹੇ ਹਾਂ ਤੇ ਸਾਨੂੰ ਤੁਹਾਡੀ ਹੈਲਪ ਦੀ ਲੋੜ ਹੈ।
ਤੇ ਕੀ ਪ੍ਰੋਵਿੰਸ ਨੇ, ਤੁਸੀਂ ਗੱਲਾਂ ਗੱਲਾਂ 'ਚ ਉਹਨਾਂ ਨੂੰ ਪਤਾ ਹੀ ਹੋਣਾ ਵੀ ਗੱਲਬਾਤ ਚੱਲ ਰਹੀ ਹੈਗੀ, ਕਿ ਉਹਨਾਂ ਨੇ ਕਦੇ ਹਾਂ ਪੱਕੀ ਗੱਲ ਕੀਤੀ ਵੀ ਹਾਂ ਤੁਹਾਡੀ ਅਸੀਂ ਸਪੋਰਟ ਕਰ ਦਿਆਂਗੇ?
Oh, absolutely. Everyone was federal level ਤੇ ਹਜੇ ਮੈਂ ਨਹੀਂ ਕਹਿ ਸਕੂੰਗਾ, ਬਟ ਪ੍ਰੋਵਿੰਸ਼ੀਅਲ ਲੈਵਲ ਤੇ ਗੱਲਾਂ ਚੱਲਦੀਆਂ ਰਹੀਆਂ ਨੇ and very encouraging from the province and the government. ਸਾਰੇ ਚਾਹੁੰਦੇ ਸੀ ਕਿ ਕੰਟਰੀਬਿਊਟ ਕਰੀਏ because it's an opportunity ਜਿਹੜੀ ਆਮ ਨਹੀਂ ਮਿਲਦੀ ਆ। It is not ਕਿ ਮੈਂ ਚਾਹਾਂ ਤੇ ਮੈਂ ਇੱਥੋਂ ਇਹਨੂੰ ਕਿਸੇ ਹੋਰ ਪ੍ਰੋਵਿੰਸ ਚ ਲੈ ਜਾ, ਕਿਤੇ ਹੋਰ ਸ਼ਹਿਰ ਚ ਲੈ ਜਾ, ਜਿੱਥੇ ਰੇਲ ਹੈ ਉੱਥੇ ਹੀ ਆਉਣੀ ਸੀਗੀ ਇਹ। ਬਟ ਯਾ ਉਹ ਸਾਰੇ ਵੇਟ ਕਰ ਰਹੇ ਸੀ ਕਿ ਤੁਸੀਂ ਆਪਸ ਚ ਰਾਜ਼ੀ ਹੁੰਦੇ ਹੋ ਤਾਂ ਅਸੀਂ ਤੁਹਾਡੇ ਨਾਲ ਚੱਲੀਏ, ਕਿ ਇਹ ਨਾ ਹੋਵੇ ਕਿ ਤੁਸੀਂ ਇਕੱਠੇ ਹੋ ਕੇ ਇੱਕ ਐਗਰੀਮੈਂਟ ਨਹੀਂ ਕਰਦੇ ਤੇ ਅਸੀਂ ਤੁਹਾਡੇ ਨਾਲ ਪਹਿਲਾਂ ਗੱਲਾਂ ਕਰਨ ਲੱਗ ਜਾਈਏ। So we come to an agreement and hopefully province and the federal and other private sector will fall in place.
ਇੱਕ ਥੋੜਾ ਟੈਕਨੀਕਲ ਵਰਡ ਹੈ ਇਨਲੈਂਡ ਪੋਰਟ, ਆਮ ਬੰਦੇ ਨੂੰ ਨਹੀਂ ਪਤਾ ਲੱਗਦਾ, ਤੁਸੀਂ ਦੱਸ ਸਕਦੇ ਹੋ ਕੀ ਹੋਊਗਾ, ਕੀ ਚੀਜ਼ ਹੋਊਗੀ ਉਹ?
Inland port is basically ਜਿੱਥੇ ਰੇਲ ਆ ਕੇ ਰੁਕ ਜਾਂਦੀ ਆ। ਸੋ ਉੱਥੇ ਆ ਕੇ ਰੁਕ ਜਾਂਦੀ ਹੈ ਤੇ ਉੱਥੋਂ ਫਿਰ ਰੀਡਿਸਟ੍ਰੀਬਿਊਸ਼ਨ ਆਫ ਗੁੱਡਸ ਹੁੰਦੀ ਆ। So this is more or less basic ਗੱਲ ਹੈ ਕਿ ਇੱਕ ਸੈਂਟਰ ਬਣ ਜਾਂਦਾ ਜਿੱਥੇ ਸਮਾਨ ਆਊਗਾ ਤੇ ਉੱਥੋਂ ਡਿਫਰੈਂਟ ਡਿਫਰੈਂਟ ਡਾਇਰੈਕਸ਼ਨਸ 'ਚ ਜਾਊਗਾ। ਥੋੜੀ ਜਿਹੀ ਇਹਦੀ CPKC ਦੀ ਅਹਿਮੀਅਤ ਇਹ ਵੀ ਹੈ ਕਿ ਪਿੱਛੇ ਜੇ ਤੁਹਾਨੂੰ ਪਤਾ ਹੋਊਗਾ ਕਿ CP ਸਾਰਿਆਂ ਨੂੰ ਪਤਾ ਸੀ, ਪਰ KC Kansas city merge ਹੋ ਗਈਆਂ ਨੇ। ਸੋ ਇਹਦਾ ਹੁਣ ਐਕਸੈਸ ਸਾਨੂੰ north south till Mexico goods ਜਾ ਸਕਦੇ ਨੇ ਤੇ ਆ ਸਕਦੇ ਨੇ। ਅੱਗੇ ਸਾਡੇ ਕੋਲ ਉਹ ਆਪਸ਼ਨ ਨਹੀਂ ਸੀਗੀ, we were east west ਔਰ ਅਮਰੀਕਾ ਟੂ ਕੈਨੇਡਾ ਤੱਕ ਸੀਗਾ, ਬਟ ਨਾਓ ਹੁਣ ਵਿਦ the CPKC ਬਣਨ ਨਾਲ ਅਸੀਂ ਇਹਨੂੰ ਮੈਕਸੀਕੋ ਤੱਕ ਗੁੱਡਸ ਆਉਣ ਜਾਣ ਦੀ ਇੱਕ ਕਨਵੀਨੀਅੰਟ ਰਸਤਾ ਬਣ ਜਾਊਗਾ।
ਤਾਂ ਸਾਡੇ ਕੋਲੇ ਹੁਣ ਤਿੰਨ ਮੁਲਕ ਹੋ ਗਏ, ਕੈਨੇਡਾ ਹੋ ਗਿਆ, US ਹੋ ਗਿਆ ਤੇ ਤੀਜਾ ਆਪਣੇ ਕੋਲ ਮੈਕਸੀਕੋ ਵੀ ਆ ਗਿਆ।
ਮੈਕਸੀਕੋ ਵੀ ਆ ਜਾਊਗਾ ਕਿਉਂਕਿ KC ਦੀ ਲਾਈਨਸ ਮੈਕਸੀਕੋ ਜਾਂਦੀਆਂ, but it is CPKC, so Alberta ਤੋਂ ਲੈ ਕੇ ਮੈਕਸੀਕੋ ਤੱਕ ਟਰਾਂਸਪੋਰਟੇਸ਼ਨ ਆਫ ਗੁੱਡਸ ਬਹੁਤ ਹੀ ਇੱਕ ਸਮੂਥ ਪ੍ਰੋਸੈਸ ਬਣ ਜਾਊਗਾ।
ਹੋਰ ਕੁਝ ਕਹਿਣਾ ਚਾਹੋਗੇ ਸਾਡੇ ਲਿਸਨਰ ਨੂੰ, ਦਰਸ਼ਕਾਂ ਨੂੰ?
All I would like to say in closing is ਕਿ ਇਹ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਫॉर City of Calgary ਦੇ ਕਾਉਂਸਲ ਦੇ ਮੈਂਬਰ ਸੀਗੇ ਦੋ ਤਿੰਨ ਤੇ ਮੈਂ ਡੇ 1 ਤੋਂ ਜੁੜਿਆ ਸੀ, starting from annexation when it changed. ਹੁਣ ਇਹ ਇੱਕ ਡੀਲ ਬਣ ਗਈ, ਇੱਕ ਸਮਝੌਤਾ ਹੋ ਗਿਆ ਜਿੱਥੇ ਮੇਰੀ ਤੇ ਤੇਰੀ ਦੀ ਗੱਲ ਹੋ ਰਹੀ ਸੀਗੀ ਤੇ ਇੱਥੇ ਸਫ਼ਰ ਇਹ ਬਹੁਤ ਲੰਬਾ ਰਿਹਾ, ਪਰ ਜਿਹੜਾ ਵਧੀਆ ਮੁੱਕ ਗਿਆ, and what all's well that ends well ਵਾਲੀ ਗੱਲ ਹੈ ਤੇ ਹਜੇ ਕਾਫੀ ਜਰਨੀ ਤੈਅ ਕਰਨੀ ਬਾਕੀ ਹੈ, ਬਟ ਇੱਕ ਇਤਿਹਾਸਿਕ ਅਗਰੀਮੈਂਟ ਹੋਇਆ City of Calgary ਤੇ ਰੌਕੀ ਵਿਊ ਵਿੱਚ ਜਿਹੜਾ ਮੈਂ ਅੱਗੇ ਨਹੀਂ ਸੁਣਿਆ ਸੀ। It's first of a kind and it's not only between Calgary and Rocky View County. ਇਹਦੇ ਜਿਹੜੇ ਆਫਟਰ ਇਫੈਕਟਸ ਹੋਣਗੇ, ਉਹ ਸਾਰੇ ਰੀਜਨ ਤੇ ਹੋਣਗੇ। ਜੇ ਆਪਾਂ ਇੰਡੀਵਿਜੂਅਲੀ ਸੋਚਣਾ ਬੰਦ ਕਰ ਦਈਏ, ਰੀਜਨਲੀ ਸੋਚਣਾ ਸ਼ੁਰੂ ਕਰੀਏ, I think that this is the way to go and hopefully all of the other municipalities follow suit.
ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਲਈ ਸਨੀ ਸਮਰਾ ਸਾਨੂੰ।
Thank you so much. Thank you, Shubhkaran.
Red FM news ਦੇ ਲਈ ਮੈਂ ਸ਼ੁਭਕਰਮਨ ਸਿੰਘ ਧਾਲੀਵਾਲ।